ਸਤਾਰਾਂ ਮਈ ਅਤੇ ਅਠਾਰਾਂ ਮਈ ਦੀ ਰਾਤ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਗੁਰਗੇ ਵਿਚਕਾਰ ਮਲੋਟ ਸੀਆਈਏ ਸਟਾਫ ਦੀ ਪੁਲਿਸ ਦੇ ਨਾਲ ਹੋਏ ਇਨਕਾਊਂਟਰ ਮੁਕਾਬਲੇ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਵਿਅਕਤੀ ਦੇ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਪੁਲਿਸ ਨੇ ਉਸ ਨੂੰ ਸਰਕਾਰੀ ਹਸਪਤਾਲ ਮਲੋਟ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਔਰ ਇਸ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਡੀ ਸ੍ਰੀ ਰਮਨਪ੍ਰੀਤ ਸਿੰਘ ਗਿੱਲ ਨੇ ਦੱਸਿਆ ਕਿ ਬੀਤੀ ਅੱਧੀ ਰਾਤ ਨੂੰ ਮਲੋਟ ਅਬੋਹਰ ਰੋਡ ਤੇ ਸੀਆਈਏ ਸਟਾਫ ਮਲੋਟ ਪੁਲਿਸ ਦੀ ਜਿਹੜੀ ਹੈ ਗਸ਼ਤ ਕਰ ਰਹੀ ਸੀਗੀ ਔਰ ਇਸ ਦੌਰਾਨ ਜਦੋਂ ਇਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ, ਤਾਂ ਮੋਟਰਸਾਈਕਲ ਸਵਾਰ ਅਭਿਸ਼ੇਕ ਨਾਮ ਦੇ ਇਸ ਨੌਜਵਾਨ ਨੇ ਲਿੰਕ ਰੋਡ ਵੱਲ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੌਰਾਨ ਉਸ ਨੇ ਪੁਲਿਸ ਤੇ ਫਾਇਰਿੰਗ ਵੀ ਕੀਤੀ। ਪੁਲਿਸ ਦੇ ਮੁਕਾਬਲੇ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤਾਂ ਇੱਕ ਜਿਹੜਾ ਫਾਇਰ ਆ ਉਹ ਇਸ ਆਰੋਪੀ ਜਿਹੜਾ ਅਭਿਸ਼ੇਕ ਉਸ ਦੇ ਲੱਗਿਆ ਤੇ ਉਸ ਨੂੰ ਸਰਕਾਰੀ ਹਸਪਤਾਲ ਮਲੋਟ ਦੇ ਵਿੱਚ ਜਿਹੜਾ ਉਹ ਦਾਖਲ ਕਰਵਾਇਆ ਗਿਆ ਹੈ। ਡੀਐਸਪੀ ਡੀਜੀ ਦਾ ਕਹਿਣਾ ਹੈ ਕਿ ਇਸ ਬਾਰੇ ਹਜੇ ਹੋਰ ਜਾਣਕਾਰੀ ਜਿਹੜੀ ਉਹ ਪ੍ਰਾਪਤ ਕੀਤੀ ਜਾ ਰਹੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਪੁਲਿਸ ਵੱਲੋਂ ਜਿਹੜੇ ਉਹ ਇਸ ਮੁਕਾਬਲੇ ਦੇ ਵਿੱਚ ਦੋ ਜਿਹੜੇ ਆ ਪਿਸਤੌਲ ਜਿਹੜੇ ਉਹ ਬਰਾਮਦ ਕੀਤੇ ਗਏ ਹੈ, ਜਿਹੜੇ ਚੱਲੇ ਹੋਏ ਕਾਰਤੂਸ ਸੀ ਉਹ ਵੀ ਅਤੇ ਕੁਝ ਅਣਚੱਲੇ ਕਾਰਤੂਸ ਵੀ ਜਿਹੜੇ ਬਰਾਮਦ ਕੀਤੇ ਗਏ ਹੈ ਤੇ ਇਸ ਬਾਰੇ ਜਿਹੜੇ ਪੁਲਿਸ ਹੈ ਉਹ।
ਜੀ ਸਰ।
ਅ, ਜੀ ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸ- ਸਦਰ ਮਲੋਟ ਏਰੀਆ ਦੇ ਵਿੱਚ। ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਹਾਂ, ਸੋ ਇੱਥੇ ਕੀ ਹੋਇਆ ਹੈ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ, ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ ਬਜਾਏ ਇੱਕ ਇਹਦੇ ਨਾਲ ਹੀ ਰਸਤਾ ਨਿਕਲਦਾ ਹੈ, ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ। ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ। ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਇਹ, ਅ, ਜੋ ਲੜਕਾ ਹੈ ਅਭਿਸ਼ੇਕ, ਇਹ ਲਾਰੈਂਸ ਗਰੁੱਪ ਨਾਲ ਕਨੈਕਟਡ ਹੈ। ਸੋ ਆਫਟਰ ਰਿਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਮਲੋਟ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਸੋ ਇਹਦੇ ਤੋਂ ਅ, ਇੱਕ ਬੱਤੀ ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ ਤੀਹ ਬੋਰ ਪਿਸਟਲ ਰਿਕਵਰ ਹੋਇਆ ਹੈ ਤੇ ਨਾਲ ਅ, ਜਿੰਦਾ ਖੋਲ ਤੇ ਦੋ ਅ, ਅ, ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ।